ਕੁਝ ਲੋਕ ਕਹਿੰਦੇ ਆ ਵੀ ਸਾਡੀਆਂ ਲੱਤਾਂ ਬਹੁਤ ਸੌਂਦੀਆਂ। ਪੁਰਾਣੇ ਦੌਰ ਦੇ ਅੰਦਰ ਲੋਕ 2-2 ਘੰਟੇ ਦਾ, 3-3 ਘੰਟੇ ਦਾ ਚੌਂਕੜਾ ਮਾਰਦੇ ਸੀ। ਹੁਣ ਮੇਰੇ ਵਰਗੇ ਮੁੰਡੇ ਨਾ ਗੁਰਦੁਆਰਾ ਸਾਹਿਬ ਜਾਂਦੇ ਆ ਤਾਂ ਕੰਧ ਲੱਭਦੇ ਫਿਰਦੇ ਵੀ ਢੋਅ ਲਾ ਕੇ ਬੈਠਾਂਗੇ ਤੇ ਚੌਂਕੜਾ ਵੱਜਦਾ ਹੀ ਨਹੀਂ। ਜੇ ਕਿਸੇ ਨੇ ਚੌਂਕੜਾ ਮਾਰ ਵੀ ਲਿਆ, ਇੱਕ ਵੀਡੀਓ ਬੜਾ ਵਾਇਰਲ ਹੋਇਆ ਪਿੱਛੇ ਜੇ, ਮੁੰਡੇ ਦੇ ਆਨੰਦ ਕਾਰਜ ਹੋ ਰਹੇ ਸੀ ਤੇ ਉਹ ਮੁੜ ਕੇ ਉਹਨੂੰ ਸਾਰਾ ਟੱਬਰ ਫੜ ਕੇ ਠਾਈ ਜਾਂਦੇ, ਲੱਤ ਨੱਪੀ ਜਾਂਦੇ ਆ। ਉਹਦੇ ਕੋਲੋਂ ਲਾਵਾਂ ਨਹੀਂ ਲਈਆਂ ਗਈਆਂ, ਲੱਤ ਸੌਂ ਗਈ। ਤਾਂ ਇਹ ਜਵਾਨ ਮੁੰਡਿਆਂ ਦੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਤੇ ਬਜ਼ੁਰਗਾਂ ਨਾਲ ਵੀ ਇਸ ਤਰ੍ਹਾਂ ਹੋ ਰਿਹਾ। ਇਹ ਲੱਤਾਂ ਸੌਣ ਦੀ ਵਜ੍ਹਾ ਕੀ ਹੈ?
ਸਰਕੂਲੇਸ਼ਨ।
ਬਲੱਡ ਸਰਕੂਲੇਸ਼ਨ। ਇਹ ਖੂਨ ਗਾੜਾ ਹੋ ਜਾਂਦਾ?
ਨਹੀਂ, ਖੂਨ ਗਾੜਾ ਵੀ ਨਹੀਂ। ਹੁਣ ਜਦੋਂ ਅੱਗੇ ਕੀ ਹੁੰਦਾ ਸੀਗਾ, ਆਪਾਂ ਐਕਸਰਸਾਈਜ਼ ਕਰਦੇ ਸੀਗੇ, ਬਾਡੀ ਸਟ੍ਰੈਚ ਕਰਦੇ ਸੀਗੇ, ਤਾਂ ਜਿਹੜੀ ਮਸਲਸ ਦੀ ਲੈਂਥ ਵੀ ਠੀਕ ਰਹਿੰਦੀ ਸੀ। ਮਸਲ ਦੀ ਜਿਹੜੀ ਲੈਂਥ ਹੈ ਨਾ, ਉਹ ਹਰੇਕ ਘੰਟੇ ਬਾਅਦ ਚੇਂਜ ਹੁੰਦੀ ਹੈ ਜਾਂ ਥੋੜੀ ਥੋੜੀ ਦੇਰ ਬਾਅਦ ਚੇਂਜ ਹੁੰਦੀ ਰਹਿੰਦੀ ਹੈ। ਠੀਕ ਹੈ, ਜਦੋਂ ਐਕਸਰਸਾਈਜ਼ ਕਰਦੇ ਆ, ਮੋਬਿਲਿਟੀ ਕਰਦੇ ਆ, ਬਾਡੀ ਗਰਮ ਵੀ ਹੁੰਦੀ ਹੈ, ਤਾਂ ਮਸਲਸ ਖਿੱਚੇ ਜਾਂਦੇ ਆ, ਹਨਾ। ਆਪਾਂ ਐਕਸਰਸਾਈਜ਼ ਕਰਨ ਦੇ ਵੀ ਪਿੱਛੇ ਬਹੁਤ ਵੱਡੀ ਸਾਇੰਸ ਹੈ। ਜੇ ਕੰਮ ਵੀ ਕਰਦੇ ਆ, ਕੋਈ ਪੋਚਾ ਵੀ ਲਾਉਂਦਾ ਸੀਗਾ, ਪੋਚੇ ਨਾਲ ਪੂਰੀ ਬਾਡੀ ਸਟ੍ਰੈਚ।
ਹਾਂ, ਪੱਠੇ ਕੁਤਰਨੇ, ਪੋਚਾ ਲਾਉਣਾ, ਕੱਪੜੇ ਧੋਣੇ।
ਹਾਂ, ਉਹ ਮੋਬਿਲਿਟੀ ਹੈ। ਜਿਵੇਂ ਹੁਣ ਇੱਕ ਤੁਹਾਨੂੰ punjabi 'ਚ ਦੱਸ ਦਿੰਦਾ, ਗੱਡੀ ਹੈ, ਗੱਡੀ ਨੂੰ ਤੁਸੀਂ 3 ਮਹੀਨੇ ਸਟਾਰਟ ਨਹੀਂ ਕੀਤਾ, ਚਲਾਇਆ ਨਹੀਂ, ਖਰਾਬ ਹੋ ਜਾਂਦੀ ਹੈ, ਉਹ ਤੋਂ ਬਾਅਦ ਸਟਾਰਟ ਨਹੀਂ ਹੁੰਦੀ।
ਸਟਾਰਟ।
ਬਾਡੀ ਵੀ ਤਾਂ, ਮੈਂ ਗੱਡੀ ਨਾਲ ਕੰਪੈਰੀਜ਼ਨ ਨਹੀਂ ਕਰ ਰਿਹਾ, ਮੈਂ ਐਗਜ਼ਾਮਪਲ ਦੇ ਕੇ ਦੱਸ ਰਿਹਾ ਵੀ ਹੁਣ ਬਾਡੀ ਹੈ ਹੀ ਇੱਕੋ ਜਗ੍ਹਾ ਹੈ।